ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦਾ ਪੁਲਿਸ ਹਿਰਾਸਤ ਵਿੱਚੋਂ ਭੱਜਣਾ ਅਤੇ ਆਪਣੀ ਹੀ ਸਰਕਾਰ ਵਿਰੁੱਧ ਬੋਲਣਾ ਆਮ ਆਦਮੀ ਪਾਰਟੀ ਦਾ ਕਿਰਦਾਰ ਹੈ। ਉਹਨਾਂ ਇਹ ਵੀ ਕਿਹਾ ਕਿ ਆਮ ਆਦਮੀ ਪਾਰਟੀ ਕਾਰਨ ਹੀ ਪੰਜਾਬ ਅੱਜ ਇੱਕ ਵੱਡੀ ਆਫਤ ਵਿੱਚ ਫਸਿਆ ਹੋਇਆ ਹੈ। ਇਸ ਸਰਕਾਰ ਨੇ ਸਮੇਂ ਸਿਰ ਕੁਝ ਵੀ ਨਹੀਂ ਕੀਤਾ।
ਹਰਮੀਤ ਸਿੰਘ ਪਠਾਨ ਮਾਜਰਾ ਦਾ ਕਾਂਡ ਸਪਸ਼ਟ ਫਿਲਮੀ ਪਟਕਥਾ ਦੀ ਤਰ੍ਹਾਂ ਲੱਗ ਰਿਹਾ। ਆਮ ਆਦਮੀ ਪਾਰਟੀ ਭ੍ਰਸ਼ਟਾਚਾਰੀ, ਲੁੱਟ ਖਸੁੱਟ ਔਰ ਅਪਰਾਧੀਆਂ ਦਾ ਕੁਨਬਾ ਬਣ ਚੁੱਕੀ। ਪੰਜਾਬ ਦੇ ਉੱਤੇ ਨਲਾਇਕ, ਨਾਕਾਮਯਾਬ, ਨਿਠੱਲੇ, ਨੌਸਿਖੀਏ ਨੇਤਰਤਵ ਨੂੰ ਕੇਜਰੀਵਾਲ ਨੇ ਥੋਪਿਆ ਹੈ। ਇਹ ਨੂਰਾ ਕੁਸ਼ਤੀ ਖੇਲੀ ਜਾ ਰਹੀ ਹੈ, ਅਪਰਾਧੀਆਂ ਦੇ ਨਾਲ ਨੂਰਾ ਕੁਸ਼ਤੀ ਖੇਲੀ ਜਾ ਰਹੀ। ਅੱਜ ਪੰਜਾਬ ਪੁੱਛਦਾ, ਕੇਜਰੀਵਾਲ ਸਾਹਿਬ, ਤੁਸੀਂ ਸਕਰੂਟਨੀ ਕੀਤੀ ਸੀ ਕਿ ਅਸੀਂ ਚੰਗੇ ਨੇਤਾ ਦੇਵਾਂਗੇ, ਜੇ ਇੱਕ ਅਪਰਾਧੀ ਨੂੰ ਤੁਸੀਂ ਜਿਹਦੇ ਤੇ ਬਲਾਤਕਾਰ ਦਾ ਪਰਚਾ ਰਜਿਸਟਰਡ ਕੀਤਾ, ਉਹਨੂੰ ਤੁਸੀਂ ਟਿਕਟ ਦਿੱਤੀ ਸੀ। ਅੱਜ ਤੁਹਾਡੇ ਖਿਲਾਫ ਬੋਲਦਾ ਹੈ, ਤੁਹਾਡੀ ਤਿੱਕੜੀ ਗੈਂਗ ਦੇ ਖਿਲਾਫ ਬੋਲਦਾ ਹੈ, ਤੇ ਉਹਦੇ ਤੇ ਪਰਚਾ ਰਜਿਸਟਰਡ ਕੀਤਾ ਜਾਂਦਾ। ਉਹ ਸਕਰੂਟਨੀ ਝੂਠੀ ਸੀ, ਇਹ ਪਰਚਾ ਝੂਠਾ ਹੈ ਕਿ ਉਹਦਾ ਬੋਲਣਾ ਗਲਤ ਸੀ। ਇਹ ਦਾਲ ਨਹੀਂ ਕਾਲੀ, ਪੂਰੀ ਦੀ ਪੂਰੀ ਦਾਲ 'ਚ ਕੁਝ ਨਹੀਂ ਕਾਲਾ, ਪੂਰੀ ਦੀ ਪੂਰੀ ਦਾਲ ਕਾਲੀ ਹੈ। ਇਹ ਇੱਕ ਫਿਲਮੀ ਪਟਕਥਾ ਦੀ ਤਰ੍ਹਾਂ ਲੱਗ ਰਿਹਾ ਕਿ ਪਹਿਲੇ ਪੁਲਿਸ ਫੜਦੀ ਹੈ ਔਰ ਫਿਰ ਉਹਨੂੰ ਛੱਡ ਦਿੰਦੀ ਹੈ ਤੇ ਕਿਹਾ ਜਾਂਦਾ ਭੱਜ ਗਿਆ। ਕਿਹੜੇ ਖੁਲਾਸੇ, ਕਿਹੜੇ ਰਾਜ਼ ਨੇ ਜਿਨ੍ਹਾਂ ਕਾਰਨ ਇਹ ਸਾਰੀ ਫਿਲਮੀ ਪਟਕਥਾ ਕੀਤੀ ਗਈ ਹੈ? ਅੱਜ ਪੂਰੀ ਸਰਕਾਰ ਸਵਾਲਾਂ ਦੇ ਉੱਤੇ ਖੜੀ ਹੋ ਗਈ ਹੈ। ਕਈ ਸਵਾਲ ਨੇ ਸਰਕਾਰ ਤੇ ਕਿ ਤੁਸੀਂ ਅਪਰਾਧੀ ਭ੍ਰਸ਼ਟਾਚਾਰੀਆਂ ਨੂੰ ਸ਼ਰਨ ਦਿੰਦੇ ਹੋ, ਫਿਰ ਉਹ ਤੁਹਾਨੂੰ ਬਲੈਕਮੇਲ ਕਰਦੇ ਨੇ, ਫਿਰ ਉਹਨਾਂ ਦੀ ਸਿਕਿਉਰਟੀਆਂ ਵਾਪਸ ਕੀਤੀਆਂ ਜਾਂਦੀਆਂ। ਪਹਿਲੇ ਉਹ ਸਿਕਿਉਰਿਟੀ 'ਚ ਘੁੰਮਦੇ ਨੇ ਅਪਰਾਧੀ, ਪਰਚੇ ਰਜਿਸਟਰਡ ਕੀਤੇ ਜਾਂਦੇ, ਫਿਰ ਉਹਨੂੰ ਪੁਲਿਸ ਫੜ ਲੈਂਦੀ, ਉਹ ਫਾਇਰਿੰਗ ਕਰਦਾ, ਉਹ ਭੱਜ ਜਾਂਦਾ। ਇਹ ਕੀ ਫਿਲਮੀ ਪਟਕਥਾ ਪੰਜਾਬ ਦੀ ਜਨਤਾ ਨੂੰ ਝੂਠ ਪਰੋਸਿਆ ਜਾ ਰਿਹਾ ਹੈ। ਦਿੱਲੀ ਦਾ ਤਿੱਕੜੀ ਗੈਂਗ ਪੰਜਾਬ ਨੂੰ ਲਗਾਤਾਰ ਲੁੱਟ ਰਿਹਾ ਹੈ। ਜਿਹੜਾ ਉਹਦੇ ਖਿਲਾਫ ਬੋਲ ਰਿਹਾ ਹੈ, ਚਾਹੇ ਉਹ ਅੰਮ੍ਰਿਤਸਰ ਦਾ ਵਿਧਾਇਕ ਹੋਵੇ, ਚਾਹੇ ਉਹ ਜਲੰਧਰ ਦਾ ਵਿਧਾਇਕ ਹੋਵੇ, ਚਾਹੇ ਉਹ ਪੰਜਾਬ ਦੇ ਕਿਸੇ ਵੀ ਥਾਂ ਦਾ ਵਿਧਾਇਕ ਹੋਵੇ, ਚਾਹੇ ਉਹ ਹਰਮੀਤ ਸਿੰਘ ਪਠਾਨ ਮਾਜਰਾ ਹੋਵੇ ਜਾਂ ਕੁੰਵਰ ਵਿਜੇ ਪ੍ਰਤਾਪ ਹੋਵੇ, ਉਹਨੂੰ ਤਰੀਕੇ ਦੇ ਨਾਲ ਡਰਾਇਆ ਜਾ ਰਿਹਾ ਹੈ।